ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਜਗਤ ਗੁਰੂ ਸਤਿਗੁਰੂ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਭਨਾਂ ਨੂੰ ਬਾਣੀ ਬਾਣੇ ਦਾ ਨਾਮਦਾਨ ਦਾ ਧਿਆਨ ਬਖਸ਼ੇ, ਸਿੱਖੀ ਸਿੱਖਿਆ ਗੁਰ ਵਿਸ਼ਾਲ ਬਖਸ਼ੇ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ, ਪਰ ਆਪਾਂ ਗੁਰੂਆਂ ਦੇ ਜੀਵਨ ਤੋਂ ਸਿੱਖਦੇ ਨਹੀਂ ਹਾਂ। ਜਿਵੇਂ ਆਪਾਂ ਗੁਰਬਾਣੀ ਤੋਂ ਗੁਰਬਾਣੀ ਪੜ੍ਹ ਤਾਂ ਆਪਾਂ ਲੈਂਦੇ ਹਾਂ, ਪਰ ਗੁਰਬਾਣੀ ਪੜ੍ਹ ਕੇ ਆਪਾਂ ਸਿੱਖਦੇ ਕੁਝ ਵੀ ਨਹੀਂ, ਕਿਉਂਕਿ ਆਪਾਂ ਗੁਰਬਾਣੀ ਨੂੰ ਚਮਤਕਾਰੀ ਸਿੱਧ ਕਰਨ ਵਿੱਚ ਲੱਗੇ ਹੋਏ ਹਾਂ ਕਿ ਗੁਰਬਾਣੀ ਨੂੰ ਪੜ੍ਹ ਲਿਆ ਤੇ ਸਾਡੇ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਪਰ ਗੁਰੂ ਪਿਆਰਿਓ, ਤਾਂ ਹੀ ਦੁੱਖ ਤਕਲੀਫਾਂ ਦੂਰ ਹੋਣਗੇ ਜੇਕਰ ਅਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕ੍ਰਾਂਤੀਕਾਰੀ ਗੁਰਬਾਣੀ ਤੇ ਪਹਿਰਾ ਦੇਵਾਂਗੇ। ਉਹਦੇ ਸ਼ਬਦਾਂ ਨੂੰ ਆਪਾਂ ਆਪਣੇ ਮਨ ਅੰਦਰ, ਆਪਣੇ ਹਿਰਦੇ ਅੰਦਰ ਉਤਾਰ ਲਵਾਂਗੇ। ਤੇ ਜਿੰਨਾ ਚਿਰ ਫੋਕਾ ਹੀ ਆਪਾਂ ਪੜ੍ਹੀ ਗਏ, ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਕਿ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਵੇਖੋ ਸਤਿਗੁਰ ਸੱਚੇ ਪਾਤਸ਼ਾਹ ਨੇ ਕਿੱਡਾ ਸੋਹਣਾ ਸਾਨੂੰ ਸਮਝਾਇਆ ਆ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਇਸਕਾ ਬਿਸਰਾਮ। ਕਿ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਵੀ ਸਾਡੇ ਅੰਦਰ ਹੀ ਆ ਉਹ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ, ਜਿਹਨੂੰ ਅਸੀਂ ਧਾਰਮਿਕ ਸਥਾਨਾਂ ਤੇ ਲੱਭਦੇ। ਗੁਰਬਾਣੀ ਸਾਨੂੰ ਸਮਝਾ ਰਹੀ ਆ ਕਿ ਆਪਣੇ ਅੰਦਰ ਝਾਤੀ ਮਾਰੀਏ। ਹੁਣ ਆਪਣੇ ਅੰਦਰ ਝਾਤੀ ਮਾਰਨ ਦਾ ਮਤਲਬ ਕੀ ਆ? ਆਪਾਂ ਮੰਦਿਰ ਜਾਂਦੇ ਆ, ਗੁਰਦੁਆਰੇ ਜਾਂਦੇ ਆ, ਚਰਚ ਜਾਂਦੇ ਆ, ਮਸਜਿਦ ਜਾਂਦੇ ਆ, ਅੰਦਰ ਤੇ ਆਪਾਂ ਚਲੇ ਗਏ, ਪਰ ਆਪਣੇ ਅੰਦਰ ਝਾਤੀ ਨਹੀਂ ਮਾਰਦੇ। ਜਿਵੇਂ ਤੁਸੀਂ ਦੇਖਿਆ ਹੋਣਾ ਆ ਕਿ ਜਦੋਂ ਮੰਦਿਰ ਦੇ ਅੰਦਰ ਪ੍ਰਵੇਸ਼ ਕਰਦੇ ਆ ਨਾ, ਤੇ ਬਹੁਤਾਂਤ ਮੰਦਿਰਾਂ ਵਿੱਚ ਘੜਿਆਲ ਲੱਗੇ ਹੁੰਦੇ ਆ। ਘੜਿਆਲ ਮਾਨੇ ਕਿ ਟੱਲ ਜਾਂ ਟੱਲੀਆਂ ਲੱਗੀਆਂ ਹੁੰਦੀਆਂ, ਉਹਨੂੰ ਵਜਾ ਕੇ ਆਪਾਂ ਮੰਦਿਰ ਦੇ ਅੰਦਰ ਪ੍ਰਵੇਸ਼ ਕਰਦੇ ਆ। ਤੇ ਸਾਡੇ ਵੀ ਸਰੀਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਜ਼ਬਾਨ ਦਿੱਤੀ ਆ ਤੇ ਜ਼ਬਾਨ ਦੇ ਰਸਤੇ ਹੀ ਆਪਾਂ ਆਪਣੇ ਅੰਦਰ ਝਾਤੀ ਮਾਰ ਸਕਦੇ ਹਾਂ। ਹੁਣ ਕਰੋੜਾਂ ਵਾਰੀ ਭਾਵੇਂ ਆਪਾਂ ਵਾਹਿਗੁਰੂ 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 ਕਰੀ ਜਾਈਏ ਹਾਂ, ਉਹਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੈ। ਪਰ ਜਿੰਨਾ ਚਿਰ ਇੱਕ ਵਾਰੀ ਵੀ, ਜੇਕਰ ਕਰੋੜ ਵਾਰੀ ਵਾਹਿਗੁਰੂ ਵਾਹਿਗੁਰੂ ਉੱਤੋਂ ਕਰੀਏ, ਉਹਦਾ ਕੋਈ ਫਾਇਦਾ ਨਹੀਂ ਆ। ਪਰ ਜੇਕਰ ਇੱਕ ਵਾਰੀ ਵੀ ਤੁਸੀਂ ਵਾਹਿਗੁਰੂ ਆਪਣੇ ਮਨ ਮੰਦਰ ਦੇ ਅੰਦਰੋਂ ਸ਼ੁਰੂ ਕਰ ਦਿੱਤਾ, ਉਹ ਇੱਕ ਸ਼ਬਦ ਹੀ ਵਾਹਿਗੁਰੂ ਤੁਹਾਡੀਆਂ ਪਲ ਪਲ ਦਾ, ਤੁਹਾਡੀਆਂ ਸਦੀਆਂ ਦੇ ਜੁਗਾਂ ਜੁਗਾਂ ਦੇ ਤੁਹਾਡੇ ਜਿਹੜੇ ਪਾਪ ਆ ਉਹ ਕੱਟੇ ਜਾਣਗੇ। ਪਰ ਉਹ ਕਦੋਂ ਹੁੰਦਾ ਆ? ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਆ। ਸਭ ਤੋਂ ਚੰਗਾ ਸਿੱਖ, ਚੰਗਾ ਇਨਸਾਨ ਉਹੀ ਆ, ਚੰਗਾ ਗੁਰੂ ਦਾ ਪੁੱਤਰ ਉਹੀ ਆ ਜਿਹਨੇ ਅੰਮ੍ਰਿਤ ਵੇਲਾ ਸਾਂਭਿਆ। ਅੰਮ੍ਰਿਤ ਵੇਲੇ ਉੱਠੋ। ਵੇਖੋ ਆ ਸਾਡੇ ਕੋਲੋਂ ਹੋਰ ਸਭ ਕੰਮਾਂ ਲਈ ਟਾਈਮ ਆ, ਕੋਈ ਯਾਰ ਦੋਸਤ ਬੁਲਾ ਲੇ, ਕੋਈ ਰਿਸ਼ਤੇਦਾਰੀ 'ਚ ਕੋਈ ਭੈਣ ਭਰਾ ਬੁਲਾ ਲੇ, ਸਾਡੇ ਕੋਲ ਟਾਈਮ ਹੈਗਾ ਆ, ਅਸੀਂ ਟਾਈਮ ਕੱਢ ਕੇ ਜਾਂਦੇ ਆ ਕਿ ਉਹ ਨਾਰਾਜ਼ ਨਾ ਹੋ ਜੇ, ਸਾਡੇ ਭੈਣ ਭਰਾ, ਸਾਡੇ ਸਾਕ ਸੰਬੰਧੀ, ਸਾਡੇ ਮਿੱਤਰ ਦੋਸਤ ਰੁੱਸ ਨਾ ਜਾਣ, ਸਾਡੇ ਤੋਂ ਨਾਰਾਜ਼ ਨਾ ਹੋ ਜਾਣ। ਪਰ ਸਤਿਗੁਰ ਲਈ, ਉਸ ਨਿਰੰਕਾਰ ਲਈ, ਉਸ ਪਰਮਾਤਮਾ ਲਈ ਆਪਾਂ ਸਵੇਰੇ ਉੱਠ ਕੇ ਵੀਹ ਮਿੰਟ ਵੀ ਨਹੀਂ ਕੱਢਦੇ। ਹੁਣ ਦੀ ਇਹ ਗੱਲ ਸੁਣੋ, ਵੇਖੋ ਕਿੱਡੀ ਪਿਆਰੀ ਗੱਲ ਆ ਵੀ ਰੋਟੀ ਤੇ ਆਪਾਂ ਕਿੰਨੇ ਚਿਰ ਖਾਂਦੇ, ਰੋਟੀ ਖਾਣ ਨੂੰ ਮੇਰੇ ਵੀਹ ਜਾਂ ਪੱਚੀ ਮਿੰਟ ਲੱਗਦੇ ਆ ਤੇ ਕਿੰਨਾ ਚਿਰ ਸਾਨੂੰ ਭੁੱਖ ਨਹੀਂ ਲੱਗਦੀ, ਤੇ ਆਪਾਂ ਵੀਹ ਪੱਚੀ ਮਿੰਟ ਕੱਢ ਕੇ ਰੋਟੀ ਖਾਂਦੇ ਹੀ ਆ। ਇਸੇ ਤਰ੍ਹਾਂ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਸ਼ਬਦ ਆ, ਆਪਾਂ ਸਵੇਰੇ ਉੱਠੀਏ ਤੇ ਨਾਮ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾਈਏ, ਸਤਿਗੁਰ ਦੇ ਗੁਰਬਾਣੀ ਨਾਲ ਸਾਂਝ ਪਾਈਏ। ਇਹ ਨਹੀਂ ਵੀ ਸਵੇਰੇ ਉੱਠੇ ਆ ਤੇ ਗੁਰਬਾਣੀ ਪੜ੍ਹ ਲਈ ਤੇ ਸਾਨੂੰ ਸਮਝ ਨਹੀਂ ਲੱਗਾ ਵੀ ਗੁਰਬਾਣੀ ਸਾਨੂੰ ਕਹਿ ਕੀ ਰਹੀ ਆ। ਜਿੰਨਾ ਚਿਰ ਅਸੀਂ ਆਪਣੇ ਅੰਦਰ ਕੱਲਾ ਕੱਲਾ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਹੀਂ ਆਪਣੇ ਹਿਰਦੇ 'ਚ ਵਸਾਇਆ ਤੇ ਗੁਰਬਾਣੀ ਪੜ੍ਹਨ ਦਾ, ਇੱਥੇ ਦੇ ਲੋਕਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਆ ਗੁਰਬਾਣੀ ਪੜ੍ਹਦੇ ਨੂੰ, ਤੇ ਜਦੋਂ ਉਹਨਾਂ ਨੂੰ ਪੁੱਛ ਲਈਏ ਕਿਸੇ ਗੁਰਬਾਣੀ ਦਾ ਅਰਥ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਇਸ ਕਰਕੇ ਗੁਰੂ ਪਿਆਰਿਓ, ਗੁਰਬਾਣੀ ਨੂੰ ਅਰਥਾਂ ਸਹਿਤ ਪੜ੍ਹੋ, ਆਪਣੇ ਅੰਦਰਲੇ ਭਗਵਾਨ ਨਾਲ ਜੁੜੋ। ਜਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਓ, ਦੇਖੋ ਜਦੋਂ ਬੰਦਾ ਆਰਥਿਕ ਪੱਖੋਂ ਕਮਜ਼ੋਰ ਹੁੰਦਾ ਨਾ, ਜਦੋਂ ਬੰਦਾ ਗਰੀਬ ਹੁੰਦਾ, ਜਾਂ ਤੇ ਉਹ ਬਹੁਤ ਵੱਡਾ ਮਹਾਤਮਾ ਬਣ ਜਾਂਦਾ ਤੇ ਜਾਂ ਤੇ ਫਿਰ ਉਹ ਡਾਕੂ ਬਣ ਜਾਂਦਾ। ਗਰੀਬ ਬੰਦਾ ਦੋ ਚੀਜ਼ਾਂ ਹੀ ਕਰ ਸਕਦਾ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਅੰਦਰੋਂ ਆਰਥਿਕ ਪੱਖੋਂ ਕਮਜ਼ੋਰ ਹੋਣ ਦੇ ਵੀ ਬਾਵਜੂਦ, ਗਰੀਬੀ ਵਿੱਚ ਹੋਣ ਦੇ ਬਾਵਜੂਦ ਵੀ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸੱਤ ਕੁ ਨੌ ਸਾਲ ਦੇ ਸਨ, ਉਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਅੰਦਰੋਂ ਵਿਰਾਗ ਪ੍ਰਗਟ ਕੀਤਾ, ਉਸ ਪਰਮਾਤਮਾ ਨੂੰ ਪ੍ਰਗਟ ਕੀਤਾ।
ਤਿਆਗ ਪ੍ਰਗਟ ਕੀਤਾ। ਤਿਆਗ ਕੀ ਆ? ਤਿਆਗ ਦੁਨੀਆ ਦੀਆਂ ਵਸਤਾਂ ਨੂੰ, ਦੁਨੀਆ ਦੇ ਪਦਾਰਥਾਂ ਨੂੰ ਤਿਆਗ ਦੇਣਾ। ਤੇ ਜਿੰਨਾ ਚਿਰ ਅਸੀਂ ਬਾਹਰੀ ਵਸਤੂਆਂ ਦੇ ਜਾਂ ਜੱਗ ਵੱਲੋਂ, ਇਨਸਾਨ ਵੱਲੋਂ ਬਣਾਈਆਂ ਹੋਈਆਂ ਵਸਤੂਆਂ ਦੇ ਮਗਰ ਪਵਾਂਗੇ ਨਾ, ਅਸੀਂ ਉਸ ਪਰਮਾਤਮਾ ਨਾਲ ਜੁੜ ਨਹੀਂ ਸਕਦੇ। ਤੁਸੀਂ ਵੇਖਿਓ, ਜਿਹੜੇ ਇਨਸਾਨ ਸਵੇਰੇ ਉੱਠ ਕੇ ਨਾਮ ਜਪਦਾ ਆ, ਭਾਵੇਂ ਕੋਈ ਬਾਬਾ ਹੋਵੇ, ਜਿਹੜੇ ਮਰਜ਼ੀ ਧਰਮ ਦਾ ਹੋਵੇ, ਜਿੰਨੇ ਸਵੇਰੇ ਉੱਠ ਕੇ ਘੱਟੋ ਘੱਟ ਵੀਹ ਮਿੰਟ ਸਤਿਗੁਰ ਨਾਲ ਨਾਮ ਸ਼ਬਦ ਨਾਲ ਜੋੜ ਲਏ, ਉਹ ਜਿਹੋ ਜਿਹੇ ਵੀ ਹਾਲਾਤ ਵਿੱਚ ਹੋਵੇਗਾ ਉਹ ਖੁਸ਼ ਹੋਵੇਗਾ, ਉਹ ਆਨੰਦ ਵਿੱਚ ਹੋਵੇਗਾ, ਕਿਉਂਕਿ ਉਹਨੂੰ ਇਹ ਦੁਨਿਆਵੀ ਸੁੱਖਾਂ ਦਾ ਪਤਾ ਲੱਗ ਜਾਂਦਾ ਆ ਕਿ ਇਹ ਸਭ ਜਿਹੜੇ ਦੁਨਿਆਵੀ ਸੁੱਖ ਆ ਇਹ ਝੂਠੇ ਆ। ਇਸ ਕਰਕੇ ਗੁਰੂ ਪਿਆਰੇ, ਝੂਠੇ ਸੁੱਖਾਂ ਮਗਰ ਨਹੀਂ ਪੈਣਾ, ਅਸਲੀ ਆਨੰਦ ਪਿੱਛੇ ਪੈਣਾ ਆ, ਜਿਹੜਾ ਰਸ ਗੁਰਬਾਣੀ ਵਿੱਚ ਆ। ਉਹ ਰਸ ਤਾਂ ਹੀ ਸਾਨੂੰ ਮਿਲਣਾ ਆ ਕਿ ਜਦੋਂ ਆਪਾਂ ਸਵੇਰੇ ਉੱਠ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਤੇ ਜੀਵਨ ਬਸਰ ਕਰੀਏ, ਜਿਸ ਤਰ੍ਹਾਂ ਗੁਰਬਾਣੀ ਕਹਿੰਦੀ ਆ ਉਸ ਤਰ੍ਹਾਂ ਚੱਲੀਏ। ਤੇ ਜੇਕਰ ਆਪਾਂ ਨੂੰ ਚੱਲਣਾ ਆ ਗਿਆ ਤੇ ਫੇਰ ਹੀ ਆਪਾਂ ਦੂਸਰਿਆਂ ਨੂੰ ਵੀ ਚਲਾ ਸਕਦੇ ਆ। ਤੇ ਜੇਕਰ ਸਾਨੂੰ ਹੀ ਨਹੀਂ ਕਿਸੇ ਗੱਲ ਦਾ ਪਤਾ ਤੇ ਦੂਜੇ ਨੂੰ ਆਪਾਂ ਕੀ ਦੱਸਾਂਗੇ? ਕੁਝ ਵੀ ਨਹੀਂ। ਗੁਰੂ ਪਿਆਰਿਓ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ, ਜਿੰਨਾ ਹੋ ਸਕਦਾ ਹੈ ਅਰਥਾਂ ਸਹਿਤ ਗੁਰਬਾਣੀ ਪੜ੍ਹੋ। ਇਹ ਨਹੀਂ ਕਿ ਆਪਾਂ ਪੰਜ ਬਾਣੀਆਂ ਕਰਨੀਆਂ, ਕਈਆਂ ਨੂੰ ਕਈ ਕਈ ਸਾਲ ਹੋ ਗਏ ਆ ਸੁਖਮਨੀ ਸਾਹਿਬ ਕਰਦੇ, ਪਰ ਅਰਥ ਹੀ ਨਹੀਂ ਪਤਾ। ਜੇ ਅਰਥ ਹੀ ਨਹੀਂ ਪਤਾ ਲੱਗਾ ਤੇ ਪੜ੍ਹਨ ਦਾ ਫਾਇਦਾ ਕੀ ਆ? ਪੜ੍ਹਨ ਦਾ ਫਾਇਦਾ ਹੀ ਉਦੋਂ ਆ ਜੇਕਰ ਸਾਨੂੰ ਸਮਝ ਆ ਜਾਵੇ। ਜਦੋਂ ਸਮਝ ਪੈ ਗਈ ਤੇ ਸਮਝਦਾਰ ਬੰਦਾ ਹੀ ਸਮਝਦਾ ਹੈ। ਗੁਰੂ ਨੇ ਸਾਨੂੰ ਕਿਉਂ ਕਿਹਾ ਕਿ ਤੁਸੀਂ ਮੇਰੇ ਸਿੱਖ ਹੋ? ਸਿੱਖ ਦਾ ਮਤਲਬ ਹੈ ਸਿੱਖਣਾ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਬੰਦਾ ਪੰਜਾਹ ਸੱਠ ਸਾਲ ਦੀ, ਸੌ ਸਾਲ ਦਾ ਵੀ ਹੋ ਜੇ ਤਾਂ ਵੀ ਸਿੱਖਦਾ ਹੀ ਰਹਿੰਦਾ ਹੈ। ਕੁਝ ਵੀ ਸਿੱਖੇ, ਭਾਵੇਂ ਮਾੜਾ ਸਿੱਖੇ ਤੇ ਭਾਵੇਂ ਚੰਗਾ ਸਿੱਖੇ। ਅਸੀਂ ਕੋਈ ਜਾਨਵਰ ਜਾਂ ਪਸ਼ੂ ਜਾਂ ਪੰਛੀ ਤੇ ਹੈ ਨਹੀਂ ਜਿਹੜਾ ਸਾਨੂੰ ਚੰਗੇ ਮਾੜੇ ਦਾ ਪਤਾ ਨਹੀਂ ਹੈ। ਸਾਨੂੰ ਸਾਰਾ ਹੀ ਪਤਾ ਆ ਕਿ ਚੰਗਾ ਕੀ ਆ ਤੇ ਮਾੜਾ ਕੀ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ, ਉਸ ਅਕਾਲ ਪੁਰਖ ਪਰਮਾਤਮਾ ਨੇ ਜਿਹੜਾ ਇਸ ਬ੍ਰਹਿਮੰਡ ਨੂੰ ਚਲਾ ਰਿਹਾ, ਉਹਨੇ ਸਾਨੂੰ ਇਨਸਾਨਾਂ ਨੂੰ ਸੋਝੀ ਬਖਸ਼ੀ ਆ ਕਿ ਆਪਾਂ ਸੱਚ ਝੂਠ ਵਿੱਚ ਫਰਕ ਜਾਣ ਸਕੀਏ, ਇਮਾਨਦਾਰੀ ਵਿੱਚ ਬੇਈਮਾਨੀ ਵਿੱਚ ਫਰਕ ਜਾਣ ਸਕੀਏ। ਇਸ ਕਰਕੇ ਆਓ ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਨੂੰ ਆਪਣੇ ਹਿਰਦੇ ਅੰਦਰ ਵਸਾ ਲਈਏ, ਸਾਡਾ ਸਾਰਿਆਂ ਦਾ ਭਲਾ ਉਸ ਦਿਨ ਹੋ ਜਾਏਗਾ। ਸਾਨੂੰ ਗੁਰੂ ਕੋਲ ਮੰਗਣ ਦੀ ਲੋੜ ਹੀ ਨਹੀਂ ਪੈਣੀ। ਮਹਾਰਾਜ ਤੇ ਆਖ ਰਹੇ ਆ ਕਿ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਜੈ ਅਰਦਾਸ। ਤੇ ਅਸੀਂ ਤਾਂ ਰੋਜ਼ ਅਰਦਾਸਾਂ ਕਰਵਾਈ ਜਾਂਦੇ ਹਾਂ, ਸੁਣ ਲੂਗਾ ਭਲਾ ਸਾਡੀਆਂ? ਫਿਰ ਅਸੀਂ ਕਹਿੰਦੇ ਹਾਂ ਮਹਾਰਾਜ ਨੇ ਕਿੱਡੀ ਸੋਹਣੀ ਪੰਕਤੀ ਇੱਕ ਉਚਾਰਨ ਕੀਤੀ ਆ। ਮਹਾਰਾਜ ਆਖਦੇ ਵੀ ਤੇਰਾ ਭਾਣਾ ਮੀਠਾ ਲਾਗੇ। ਹੁਣ ਜਦੋਂ ਆਪਾਂ ਅਰਦਾਸਾਂ ਕਰਾਈ ਜਾਂਦੇ ਹਾਂ, ਕਰਾਈ ਜਾਂਦੇ ਹਾਂ, ਤੇ ਕੀ ਅਸੀਂ ਤਾਂ ਭਾਣੇ 'ਚ ਕਰ ਰਹੇ ਹਾਂ? ਅਸੀਂ ਤਾਂ ਕਹਿੰਦੇ ਵੀ ਸਾਡੀ ਮੰਨ। ਬੱਚਿਓ ਥੋੜਾ ਓਏ
ਤੁਸੀਂ ਚੁੱਪ ਕਰ ਦੋ। ਚੁੱਪ ਹੋ ਜਾ।
ਬੇਟੇ ਰੌਲਾ ਨਹੀਂ ਪਾਈਦਾ, ਧਿਆਨ ਦਿਓ ਮੇਰਾ ਪੁੱਤ। ਇਹ ਤੇ ਉਹ ਹਿਸਾਬ ਹੋ ਜਾਂਦਾ ਵੀ ਜਿਵੇਂ ਸਕੂਲੇ ਸਾਡਾ ਬੱਚਾ ਨਲਾਇਕ ਆ ਤੇ ਆਪਾਂ ਮਾਸਟਰ ਨੂੰ ਕਹੀਏ ਵੀ ਸਾਡੀ ਸੁਣ, ਅਸੀਂ ਤੈਨੂੰ ਪ੍ਰਸ਼ਾਦ ਦੇ ਦਈਏ, ਅਸੀਂ ਤੈਨੂੰ ਪੈਸੇ ਦੇ ਦਈਏ, ਅਸੀਂ ਤੈਨੂੰ ਕੁੜਤਾ ਪਜਾਮਾ ਦੇ ਦਈਏ, ਅਸੀਂ ਤੈਨੂੰ ਸੋਹਣੇ ਸੋਹਣੇ ਚੀਜ਼ਾਂ ਦੇ ਦਈਏ, ਸਾਡਾ ਬੱਚਾ ਪਾਸ ਕਰ ਦੇ, ਭਾਵੇਂ ਬੱਚਾ ਨਲਾਇਕ ਹੀ ਆ। ਉਹ ਹਿਸਾਬ ਸਾਡਾ ਹੋਇਆ ਪਿਆ, ਧੱਕੇ ਨਾਲ ਜਾ ਕੇ ਧਾਰਮਿਕ ਸਥਾਨਾਂ ਤੇ ਕੋਈ ਇਕਵੰਜਾ ਸੌ ਅਰਦਾਸ ਕਰਾ ਰਿਹਾ, ਕੋਈ ਪੰਜ ਸੌ ਦੀ ਕਰਾ ਰਿਹਾ, ਕੋਈ ਸੌ ਰੁਪਏ ਦੀ ਕਰਾ ਰਿਹਾ। ਰੱਬ ਨੂੰ ਆਪਾਂ ਰਿਸ਼ਵਤਖੋਰੀ ਕਿਉਂ ਬਣਾਉਣ ਤੇ ਲੱਗੇ ਹੋਏ ਆ? ਪਰਮਾਤਮਾ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਮੰਨ ਲਓ ਜੇਕਰ ਸਾਡੇ ਅੱਗੇ ਪਰਮਾਤਮਾ ਪ੍ਰਗਟ ਹੋਇਆ, ਆਪਾਂ ਨੂੰ ਕੀ ਦੇ ਸਕਦੇ ਹਾਂ? ਕਿਉਂਕਿ ਜੋ ਚੀਜ਼ਾਂ ਆਪਾਂ ਪਰਮਾਤਮਾ ਨੂੰ ਭੇਟ ਕਰਦੇ ਹਾਂ, ਉਹਦੇ ਪਹਿਲਾਂ ਹੀ ਪਰਮਾਤਮਾ ਲਈਆਂ ਆ, ਉਹਦੇ ਪਰਮਾਤਮਾ ਕੋਲੋਂ ਹੀ ਆਪਾਂ ਲਈਆਂ ਆ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਨਹੀਂ ਆ ਵੀ ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜਗੰਤਰ ਥਾਈ ਪਾਏ। ਉਹੀ ਜੁਗਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦਿੰਦਾ ਆ ਰਿਹਾ ਆ। ਲੋਕੀ ਜਿਹੜੇ ਮਨੁੱਖ ਆ ਉਹ ਥੱਕ ਜਾਂਦੇ ਦਾਤਾਂ ਲੈਂਦੇ ਲੈਂਦੇ, ਪਰ ਸਤਿਗੁਰ ਸੱਚੇ ਪਾਤਸ਼ਾਹ ਦਾਤ ਦੇਣ ਦਾ ਨਹੀਂ ਥੱਕਦਾ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਗੁਰੂ ਕੋਲੋਂ ਮੰਗਣ ਦੀ ਬਜਾਏ ਸਿਰਫ ਇੱਕੋ ਚੀਜ਼ ਗੁਰੂ ਕੋਲੋਂ ਮੰਗੀਏ, ਨਾਮਦਾਨ। ਤੇ ਗੁਰੂ ਨੂੰ ਆਪਾਂ ਕੀ ਦੇਣਾ ਆ? ਆਪਣੀ ਮਨਮਤ ਸੌਂਪ ਦਈਏ ਤੇ ਗੁਰੂ ਕੋਲੋਂ ਗੁਰਮਤ ਲੈ ਲਈਏ, ਆਪਣਾ ਆਪ ਗੁਰੂ ਨੂੰ ਸੌਂਪ ਦਈਏ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਜਨਮ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਮੁਬਾਰਕਾਂ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੇ ਜੀਵਨ ਵਿੱਚੋਂ ਦੁੱਖ ਤਕਲੀਫਾਂ ਦੂਰ ਕਰ ਦੇਣ, ਸਾਨੂੰ ਨਾਮ ਬਾਣੀ ਸਿੱਖੀ ਸਿੱਖਿਆ ਗੁਰ ਵਿਚਾਰ ਨਾਲ ਜੋੜ ਲੈਣ, ਆਪਣੇ ਚਰਨਾਂ ਨਾਲ ਜੋੜ ਲੈਣ, ਆਪਣੇ ਨਾਮਦਾਨ ਨਾਲ ਜੋੜ ਲੈਣ ਤੇ ਸਾਡਾ ਸਾਰਿਆਂ ਦਾ ਜੀਵਨ ਸਫਲਾ ਹੋ ਜਾਵੇ। ਆਓ ਗੱਜ ਕੇ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।